ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਆਪਣਾ ਪਿੰਡ ਰੋੜੀ, ਜ਼ਿਲ੍ਹਾ ਸਰਸਾ, ਹਰਿਆਣੇ ਦੇ ਵਿੱਚ ਹੈ ਬਾਈ। ਆਹ moongi ਬਾਈ ਛੇ ਸੌ ਅਠਾਹਠ, ਐਸ ਐਮ ਐਲ ਛੇ ਸੌ ਅਠਾਹਠ ਹੈ ਬਾਈ। ਇਹਨੂੰ ਸ਼ੁਰੂਆਤੀ ਵਿੱਚ ਜੜ੍ਹ 'ਚ ਸਮੱਸਿਆ ਆ ਗਈ ਸੀਗੀ ਤੇ ਜਮਾਂ ਖਤਮ ਹੋ ਗਈ ਸੀ ਬਾਈ ਇਹ moongi. ਇਸ moongi ਵਿੱਚ ਬਈ ਆਪਾਂ ਬਾਈ gurpreet dabrikhana ਨਾਲ ਗੱਲ ਕਰੀ ਫੋਨ ਤੇ, ਤੇ ਬਾਈ ਨੂੰ ਦੱਸੇ ਹਾਲਾਤ ਬਈ ਬਾਈ ਐਂ ਕਰਕੇ ਤੇ moongi ਖਤਮ ਹੋ ਗਈ। ਬਾਈ ਕਹਿੰਦਾ ਵੀ ਭਾਈ ਫੋਟੋਆਂ ਭੇਜੋ। ਬਾਈ ਨੂੰ ਬਈ WhatsApp ਰਾਹੀਂ ਫੋਟੋਆਂ ਭੇਜੀਆਂ। ਬਾਈ ਕਹਿੰਦਾ ਵੀ ਇਹਦੇ ਵਿੱਚ ਕਿੱਲੋ ਤੋਂ ਡੂਢ ਕਿੱਲੋ ਫਟਕੜੀ ਸਿੱਟ ਕੇ ਆਪਣੇ ਨੱਕੇ 'ਚ ਧਰ ਕੇ ਪਾਣੀ ਲਾ ਦਿਓ। ਅਸੀਂ ਬਈ ਉਸੇ ਤਰੀਕੇ ਨਾਲ ਬਾਈ ਦੇ ਆਖੇ ਫਟਕੜੀ ਧਰ ਕੇ ਕਿੱਲੋ ਤੋਂ ਡੂਢ ਕਿੱਲੋ ਕਿੱਲੇ ਦੀ ਪਾਣੀ ਲਾਤਾ ਬਾਈ। ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਬਾਈ ਇਹਦਾ। ਬਹੁਤ ਵਧੀਆ moongi ਹੈ ਬਾਈ, ਕੋਰ ਚੱਕਦੀ ਆਉਂਦੀ ਹੈ ਬਾਈ। ਅੜਤਾਲੀ ਕੁ ਦਿਨ, ਅੜਤਾਲੀ ਦਿਨਾਂ ਦੀ ਹੋ ਗਈ ਬਾਈ ਇਹ। ਵਧੀਆ moongi ਹੈ ਬਾਈ, ਹੁਣ ਕੋਰ ਪੈਂਦਾ ਜਾਂਦਾ ਹੈ ਤੇ ਬਹੁਤ ਵਧੀਆ ਬਾਈ। ਗੁਰਪ੍ਰੀਤ ਬਾਈ ਦਾ ਦਬੜੀਖਾਨੇ ਦਾ ਬਹੁਤ ਬਹੁਤ ਧੰਨਵਾਦ ਬਾਈ। ਕਿਤੇ ਕਿਤੇ ਬਈ ਬਣੀ ਵੀ ਜਾਂਦਾ ਹੈ, ਫਲੀਆਂ ਬਣੀ ਵੀ ਜਾਂਦੀਆਂ ਬਾਈ। ਤਾਂ ਬਹੁਤ ਬਹੁਤ ਧੰਨਵਾਦ ਭਰਾਵਾ ਗੁਰਪ੍ਰੀਤ ਭਰਾ ਤੇਰਾ, thank you ਵੀਰੇ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਆਪਣਾ ਪਿੰਡ ਰੋੜੀ, ਜ਼ਿਲ੍ਹਾ ਸਰਸਾ, ਹਰਿਆਣੇ ਦੇ ਵਿੱਚ ਹੈ ਬਾਈ। ਆਹ moongi ਬਾਈ ਛੇ ਸੌ ਅਠਾਹਠ, ਐਸ ਐਮ ਐਲ ਛੇ ਸੌ ਅਠਾਹਠ ਹੈ ਬਾਈ। ਇਹਨੂੰ ਸ਼ੁਰੂਆਤੀ ਵਿੱਚ ਜੜ੍ਹ 'ਚ ਸਮੱਸਿਆ ਆ ਗਈ ਸੀਗੀ ਤੇ ਜਮਾਂ ਖਤਮ ਹੋ ਗਈ ਸੀ ਬਾਈ ਇਹ moongi. ਇਸ moongi ਵਿੱਚ ਬਈ ਆਪਾਂ ਬਾਈ gurpreet dabrikhana ਨਾਲ ਗੱਲ ਕਰੀ ਫੋਨ ਤੇ, ਤੇ ਬਾਈ ਨੂੰ ਦੱਸੇ ਹਾਲਾਤ ਬਈ ਬਾਈ ਐਂ ਕਰਕੇ ਤੇ moongi ਖਤਮ ਹੋ ਗਈ। ਬਾਈ ਕਹਿੰਦਾ ਵੀ ਭਾਈ ਫੋਟੋਆਂ ਭੇਜੋ। ਬਾਈ ਨੂੰ ਬਈ WhatsApp ਰਾਹੀਂ ਫੋਟੋਆਂ ਭੇਜੀਆਂ। ਬਾਈ ਕਹਿੰਦਾ ਵੀ ਇਹਦੇ ਵਿੱਚ ਕਿੱਲੋ ਤੋਂ ਡੂਢ ਕਿੱਲੋ ਫਟਕੜੀ ਸਿੱਟ ਕੇ ਆਪਣੇ ਨੱਕੇ 'ਚ ਧਰ ਕੇ ਪਾਣੀ ਲਾ ਦਿਓ। ਅਸੀਂ ਬਈ ਉਸੇ ਤਰੀਕੇ ਨਾਲ ਬਾਈ ਦੇ ਆਖੇ ਫਟਕੜੀ ਧਰ ਕੇ ਕਿੱਲੋ ਤੋਂ ਡੂਢ ਕਿੱਲੋ ਕਿੱਲੇ ਦੀ ਪਾਣੀ ਲਾਤਾ ਬਾਈ। ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਬਾਈ ਇਹਦਾ। ਬਹੁਤ ਵਧੀਆ moongi ਹੈ ਬਾਈ, ਕੋਰ ਚੱਕਦੀ ਆਉਂਦੀ ਹੈ ਬਾਈ। ਅੜਤਾਲੀ ਕੁ ਦਿਨ, ਅੜਤਾਲੀ ਦਿਨਾਂ ਦੀ ਹੋ ਗਈ ਬਾਈ ਇਹ। ਵਧੀਆ moongi ਹੈ ਬਾਈ, ਹੁਣ ਕੋਰ ਪੈਂਦਾ ਜਾਂਦਾ ਹੈ ਤੇ ਬਹੁਤ ਵਧੀਆ ਬਾਈ। ਗੁਰਪ੍ਰੀਤ ਬਾਈ ਦਾ ਦਬੜੀਖਾਨੇ ਦਾ ਬਹੁਤ ਬਹੁਤ ਧੰਨਵਾਦ ਬਾਈ। ਕਿਤੇ ਕਿਤੇ ਬਈ ਬਣੀ ਵੀ ਜਾਂਦਾ ਹੈ, ਫਲੀਆਂ ਬਣੀ ਵੀ ਜਾਂਦੀਆਂ ਬਾਈ। ਤਾਂ ਬਹੁਤ ਬਹੁਤ ਧੰਨਵਾਦ ਭਰਾਵਾ ਗੁਰਪ੍ਰੀਤ ਭਰਾ ਤੇਰਾ, thank you ਵੀਰੇ।